ਮਨਦੀਪ ਉਦੋਂ ਦਾ ਪਤਾ ਨਹੀਂ ਕੀ ਨੁਕਸ ਬੈਠਾ ਹੈਗਾ ਸੱਚੀ।
ਮਹਿੰਦੀ ਬੁੱਢੇ ਹੀ ਲਾਉਂਦੇ ਹੁੰਦੇ।
ਹੈਂ?
ਮਹਿੰਦੀ ਬੁੱਢੇ ਹੀ ਲਾਉਂਦੇ ਹੁੰਦੇ।
ਆਪਣਾ ਨਿਊ ਘਰ ਹੁਣ ਛੇਤੀ ਰੈਡੀ ਕਰਾਂਗੇ ਆਪਾਂ, ਹਨਾ ਮਨਦੀਪ? ਅਸੀਂ ਇੱਕ YouTube ਦੇ ਉੱਤੇ ਨਕਸ਼ਾ ਦੇਖਿਆ ਸੀ, ਉਸ ਨਕਸ਼ੇ ਦੇ ਹਿਸਾਬ ਨਾਲ ਬੂਟੇ ਪੱਟਣੇ ਪੈਣਗੇ, ਪਰ ਅਸੀਂ ਬੂਟੇ ਪੱਟਣਾ ਨਹੀਂ ਚਾਹੁੰਦੇ। ਹੁਣ ਹੀ ਆਹ ਹਾਲਾਤ ਆ, ਮੈਨੂੰ ਲੱਗਦਾ ਜਿਸ 5-10 ਸਾਲਾਂ ਬਾਅਦ ਬਸ ਧਰਤੀ ਖਤਮ ਆ, ਹਨਾ? ਹਾਂਜੀ, ਕਿਵੇਂ ਤੁਸੀਂ ਸਾਰੇ? ਉਮੀਦ ਕਰਦੇ ਸਾਰੇ ਠੀਕ ਹੋਵੋਗੇ। ਸਵਾਗਤ ਹੈ ਇੱਕ ਨਵੇਂ ਵਲੌਗ ਦੇ ਵਿੱਚ, ਬਣੇ ਰਹਿਣ ਤੱਕ ਕਿਉਂਕਿ ਵਲੌਗ ਬਹੁਤ ਜ਼ਿਆਦਾ ਘੈਂਟ ਆ। ਹਾਂ ਬਈ, ਕਿੱਧਰੋਂ ਹੁਣ ਝਾੜੂ ਕੱਢਦੀ?
ਕੱਢਦੇ ਆ।
ਠੰਡ ਠੁੰਡ ਨਹੀਂ ਲੱਗਦੀ ਤੈਨੂੰ?
ਨਹੀਂ, ਤੁਹਾਨੂੰ ਲੱਗਦੀ ਹੈ?
ਹੈਂ? ਕੋਟੀ ਕੱਢਦੀ ਮਨਦੀਪ ਕੱਲ ਨੂੰ ਮੇਰੀ। ਹੋਰ
ਇੰਨਾ ਪਾਲਾ ਹੈਗਾ।
ਤੇ ਹੋਰ ਸੁਬਹ ਸੁਬਹ ਲੱਗਦਾ ਹੀ ਆ। ਆ ਮੋਟਰਸਾਈਕਲ, ਆਪਾਂ ਮੋਟਰਸਾਈਕਲ ਨੂੰ ਇੱਧਰ ਨਾ ਖੜਾ ਦਿਆ ਕਰੀਏ ਕੀ? ਉਹ ਦੇਖ ਲਾ, ਸਾਰੇ ਤਰੇਲ ਨਾਲ ਭਿੱਜੇ ਪਏ, ਉਹ ਵੀ ਭਿੱਜਿਆ ਖੜਾ ਜਮਾਂ ਹੀ। ਸੁਬਹ ਦਾ ਪਿਆਰਾ ਇਹ ਵਿਊ ਦੇਖੋ ਕਿੰਨਾ ਸੋਹਣਾ ਲੱਗਦਾ। ਅੱਜ ਧੁੰਦ ਘੱਟ ਆ ਵੈਸੇ, ਅੱਜ ਧੁੰਦ ਘੱਟ ਨਾ ਮਨਦੀਪ? ਨਵੰਬਰ ਚੜ੍ਹ ਚੁੱਕਿਆ ਤੇ ਨਵੰਬਰ 'ਚ ਹੁੰਦਾ ਮੇਰਾ ਜਨਮ ਦਿਨ, 29 ਨਵੰਬਰ ਦਾ। ਤੁਸੀਂ ਸਾਰਿਆਂ ਨੇ ਪੁੱਛਿਆ ਸੀ ਬਾਈ ਜਨਮ ਦਿਨ ਕਦੋਂ ਆ? ਮੇਰਾ ਜਨਮ ਦਿਨ ਹੈਗਾ 29 ਨਵੰਬਰ ਦਾ।
Happy birthday advance.
ਇੰਨਾ ਐਡਵਾਂਸ ਨਾ ਕਰ, ਆ ਤਾਂ ਲੈਣ ਦੇ ਪਹਿਲਾਂ। ਮੰਜਾ ਪਾਸੇ ਕਰਾਂ।
ਕਰ ਦੋ।
ਮੋਟਰਸਾਈਕਲ ਤੇ ਤਾਂ ਰਹਿਮ ਖਾ। ਹੈਂ?
ਸਾਈਡ ਤੇ ਕਰ ਦੋ ਫਿਰ।
ਬਾਕੀ ਇਹ ਵੱਛੀ ਯਾਰ ਆਪਣੀ ਬਾਹਲੀ ਠੰਡ ਮਨਾਉਂਦੀ ਹੈ, ਇਹਦੀ ਵਿਵਸਥਾ ਕਰ ਦਿੱਤੀ ਹੈ। ਉਹ ਤੇਰਾ ਇਹ ਤਾਂ ਛਾਲਾਂ ਮਾਰਦੀ ਹੈ। ਹੈਂ ਮੰਮੀ, ਇਹ ਤਾਂ ਛਾਲਾਂ ਮਾਰਦੀ ਹੈ। ਤੁਸੀਂ ਇਹਦੇ ਉੱਤੇ ਆ ਦੇ ਰੱਖਿਆ ਕੱਪੜਾ, ਪਾਲਾ ਜਮਾ ਨਹੀਂ, ਮੈਨੂੰ ਤਾਂ ਲੱਗਿਆ ਨਹੀਂ ਇਹਦੀ ਹਰਕਤਾਂ ਦਾ। ਕੁੱਦ ਕੇ ਪੈਂਦੀ ਇਹ ਤਾਂ ਮਾਰਨ।
ਪਾਲੇ ਨਾਲ।
ਹੈਂ?
ਆ ਟਿੱਬੇ ਠਰਦੇ ਆ ਨਾ ਆਪਣੇ ਤਾਂ ਕਰਕੇ।
ਇੱਕ ਤਾਂ ਆਪਣੇ ਆ ਟਿੱਬੇ ਆ ਕੋਲੇ, ਇਹ ਟਿੱਬਿਆਂ ਦੀ ਵਜ੍ਹਾ ਨਾਲ ਥੋੜੀ ਠੰਡ ਜ਼ਿਆਦਾ ਹੋ ਜਾਂਦੀ ਹੈ ਨਾ ਮੰਮੀ। ਬਾਕੀ ਇਹਨੂੰ ਨਹੀਂ ਲੱਗਦੀ ਠੰਡ ਠੁੰਡ, ਇਹ ਪੂਰਾ ਜ਼ਬਰਦਸਤੀ ਹੈ ਵੱਛੀ। ਇਹ ਤਾਂ ਨੇੜੇ ਜੇ ਮਾਰਨ ਹੋਰ ਪੈਂਦੀ ਮੜਾ। ਮੰਮੀ ਤੈਨੂੰ ਨਹੀਂ ਮਾਰਦੀ? ਕਮਾਲ, ਮੰਮੀ ਨੂੰ ਕੁਛ ਨਹੀਂ ਕਹਿੰਦੀ ਇਹ ਵੱਛੀ, ਸੋਚਣ ਵਾਲੀ ਗੱਲ ਆ। ਦੁੱਧ ਵੀ ਮੰਮੀ ਜ਼ਿਆਦਾ ਦਿੰਦੀ ਹੈ ਨਾ ਬਾਕੀ ਵੱਛੀਆਂ ਗਾਈਆਂ ਨਾਲੋਂ। ਬਾਕੀ ਗਾਈਆਂ ਨਾਲੋਂ ਦੁੱਧ ਦੁੱਗਣਾ ਤਿੱਗਣਾ ਦਿੰਦੀਆਂ, ਪਰ ਉਹ ਜੇ ਮੰਮੀ ਦੁੱਗਣੇ ਤਿੱਗਣੇ ਪੱਠੇ ਖਾਂਦੀਆਂ।
ਪੱਠੇ ਨਾਲ ਦੁੱਧ ਪਤਲਾ ਬਹੁਤ ਹੁੰਦਾ ਇਹਦਾ।
ਇਹਨਾਂ ਦੀ ਫਿਰ ਖੁਰਾਕ ਵੀ ਬਹੁਤ ਜ਼ਿਆਦਾ ਤਕੜੀ ਹੁੰਦੀ ਆ। ਆਹ ਗਾਈ ਆਪਣੀ 4 ਮਹੀਨੇ ਬਾਅਦ ਸੂ ਪੂਗੀ, ਹਨਾ? ਇਹ ਗਾਂ ਬਹੁਤ ਸਿਆਣੀ ਹੈ ਬਈ, ਮਾਰਦੀ ਮੁਰਦੀ ਨਹੀਂ ਜਮਾਂ।
ਇਹਨਾਂ ਦਾ ਜਿੰਨਾ ਘੈਂਟ ਦੁੱਧ ਆ ਨਾ ਕਿਸੇ ਗਾਈਆਂ ਦਾ।
ਹਾਂ, ਇਹ ਦੇਸੀ ਗਾਈਆਂ ਦਾ ਦੁੱਧ ਬਹੁਤ ਹੀ ਸ਼ੁੱਧ ਹੁੰਦਾ।
ਦੁੱਧ 4 ਕਿਲੋ ਦਿੰਦੀ ਇੱਕ ਟਾਈਮ ਦਾ ਪਰ।
ਇੱਕ ਟਾਈਮ ਦਾ 4 ਕਿਲੋ ਦੁੱਧ ਦਿੰਦੀ ਹੈ ਗਾਈ। ਹੁਣ ਠੰਡ ਠੰਡ ਤਾਂ ਸਾਰੇ ਚੁੱਲ੍ਹੇ ਦੁਆਲੇ ਬੈਠਿਆ ਕਰਨਗੇ, ਉਹ ਭਲਾਂ ਦੀ ਕੋਈ ਨਾ ਬਹਿੰਦਾ ਆ ਕੇ। ਘੁੱਗੀਆਂ ਬਹੁਤ ਜ਼ਿਆਦੇ ਆਉਣ ਲੱਗ ਗਈਆਂ ਤੇ ਇਸ ਕਰਕੇ ਡੈਡੀ ਜੀ ਚਲਾਉਣ ਜਾਂਦੇ ਆ ਪਟਾਸ, ਕਿਉਂਕਿ ਇਹ ਸਾਰਾ ਹੀ ਚਲਾ ਹੀ ਦਿੱਤੀ ਇੰਨੇ ਚ ਤਾਂ ਡੈਡੀ ਨੇ, ਇੰਨੇ ਚ ਚਲਾ ਹੀ ਦਿੱਤੀ। ਲੈ ਮਨਦੀਪ, ਤੋੜ ਕੋਈ ਕਿੰਨੂ ਘੈਂਟ ਜਿਹਾ।
ਮੇਰਾ ਹੱਥ ਨਹੀਂ ਪਹੁੰਚਦਾ ਜਿਹੜੇ ਪੱਤੇ ਲੱਗਣੇ ਉਹਨਾਂ ਤੋਂ।
ਹੱਥ ਕੀ ਨਹੀਂ ਪਹੁੰਚਦਾ, ਮੰਜਾ ਨੇੜੇ ਕਰ ਲੈਨੇ ਆਪਾਂ।
ਤੁਸੀਂ ਤੋੜ ਦੋ।
ਇੱਧਰ ਕਰ। ਆਪਾਂ ਨੂੰ ਕਿਸੇ ਨੇ ਨਾ ਕਮੈਂਟ ਕੀਤਾ ਸੀ ਬਈ ਹੋਮ ਟੂਰ ਦੋ, ਹੋਮ ਟੂਰ ਕੀ ਦਈਏ ਨਾ ਮਨਦੀਪ। ਹੁਣ ਆਪਾਂ ਹੋਮ ਅੱਗੇ ਤਿਆਰ ਕਰਾਂਗੇ ਬਈ, ਉਸ ਤੋਂ ਬਾਅਦ ਤੁਹਾਨੂੰ ਹੋਮ ਟੂਰ ਦੇਵਾਂਗੇ। ਹੁਣ ਆਪਣੀ ਚੱਲ ਰਹੀ ਹੈ ਪਲਾਨਿੰਗ, ਇੱਟਾਂ ਉੱਟਾਂ ਸਟਵਾ ਕੇ ਹੁਣ ਘਰ ਵੀ ਬਣਾਉਣਾ ਹੈ ਨਾ ਮਨਦੀਪ।
ਹਾਂਜੀ, ਅੱਗੇ ਪੋਰਸ਼ਨ ਤਿਆਰ ਕਰਨਾ ਹੋਰ।
ਕੋਈ ਨਕਸ਼ੇ 'ਚ ਪਾਵਾਂਗੇ ਐਤਕੀ ਜਿਹੜੇ ਪਹਿਲਾਂ ਨਕਸ਼ੇ ਤੋਂ ਬਾਹਰ ਕਰਤਾ ਸੀ ਅਸੀਂ ਘਰ ਨੂੰ ਥੋੜਾ ਜਿਹਾ। ਆਪਣਾ ਨਿਊ ਘਰ ਹੁਣ ਛੇਤੀ ਰੈਡੀ ਕਰਾਂਗੇ ਆਪਾਂ, ਹਨਾ ਮਨਦੀਪ?
ਹਾਂਜੀ।
ਬਈ ਆਪਣੇ ਇੱਧਰ ਕਮਰੇ ਵਗੈਰਾ ਤਾਂ ਵੈਸੇ ਹੈਗੇ, ਅੰਦਰ ਰਸੋਈ ਵੀ ਹੈਗੀ ਇਸ ਪੋਰਸ਼ਨ ਦੇ ਵਿੱਚ। ਇਹਨੂੰ ਥੋੜਾ ਵੱਡਾ ਕਰਾਂਗੇ ਪੋਰਸ਼ਨ ਨੂੰ, ਉਹ ਪਰੇ ਕੱਚੇ ਕਮਰੇ ਉੱਧਰ ਰਹਿ ਜਾਣਗੇ। ਠੀਕ ਹੈ, ਉਹ ਤਾਂ ਢੋਂਦੇ ਨਹੀਂ ਮਨਦੀਪ, ਨਿਸ਼ਾਨੀ ਰੱਖਣੀ ਆ ਆਪਾਂ ਕਮਰਿਆਂ ਦੀ।
ਹਾਂਜੀ।
ਕਿੰਨੇ ਸੋਹਣੇ ਲੱਗਦੇ ਉਹ ਕਮਰੇ ਨੂੰ, ਪਤਾ ਟੋਰ ਹੀ ਵੱਖਰੀ ਹੈ। ਫਿਰ ਉਸ ਬੂਟੇ ਪੱਟਣੇ ਪੈਣਗੇ ਜੇ ਮਨਦੀਪ ਇੱਧਰੋਂ ਕਰਨਾ।
ਇੱਕ ਬੂਟਾ ਪੱਟਣਾ ਹੋਊਗਾ ਬਸ, ਇੱਕ ਬੂਟਾ ਅਗਲਾ।
ਹੈਂ? ਕਿਹੜਾ? ਅਸੀਂ ਇੱਕ YouTube ਦੇ ਉੱਤੇ ਨਕਸ਼ਾ ਦੇਖਿਆ ਸੀ, ਉਸ ਨਕਸ਼ੇ ਦੇ ਹਿਸਾਬ ਨਾਲ ਬੂਟੇ ਪੱਟਣੇ ਪੈਣਗੇ, ਪਰ ਅਸੀਂ ਬੂਟੇ ਪੱਟਣਾ ਨਹੀਂ ਚਾਹੁੰਦੇ। ਪਰ ਇੱਕ
ਇੱਕ ਬੂਟਾ ਤਾਂ ਪੱਟਣਾ ਹੀ ਪਊਗਾ।
ਹਾਂ, ਇੱਕ ਬੂਟਾ ਨੂੰ ਤਾਂ ਚੱਲ ਕੋਈ ਨਹੀਂ ਹੁੰਦਾ, ਬਸ ਆਪਣੇ ਇੱਕ ਬੂਟਾ ਨਾ ਪੱਟਿਆ ਜਾਵੇ, ਇੱਕ ਕੱਚੇ ਉਹ ਕਮਰੇ ਨਾ ਢਹਿ ਜਾਣ, ਕਿਉਂਕਿ ਇਹ ਨਿਸ਼ਾਨੀ ਆ। ਹੁਣ ਕੱਚੇ ਕਮਰੇ ਦੇਖਣ ਨੂੰ ਕਿੱਥੇ ਮਿਲਦੇ ਆ, ਕਿੰਨੇ ਨਾਲੇ ਸੋਹਣੇ ਲੱਗਦੇ ਆ, ਮਿੱਟੀ ਮੁੱਟੀ ਲਾਏ ਬਾਅਦ ਨਾ ਬਹੁਤ ਘੈਂਟ ਲੱਗਦੇ ਹੁੰਦੇ ਕਮਰੇ।
ਕੱਚੇ ਕਮਰੇ ਤਾਂ ਨਹੀਂ ਪੈਂਦੇ, ਪਰ ਬੂਟਾ ਪੱਟਣਾ ਪਊਗਾ। ਮਸ਼ੀਨ ਚ ਕੱਢ ਕੇ ਲਿਆਂਦੀ ਆ।
ਧੁੱਪ ਗਈ ਕਿ ਚਾਬੀ? ਚੱਲ ਵਧੀਆ, ਧੋਂਦੇ ਨਹੀਂ ਸੀ ਇੰਨੇ ਉਹਨੇ ਧੁੱਪ ਜੂਗੀ।
ਪੈਸੇ ਵੀ।
ਪੈਸੇ ਹੋਰ ਮਿਲ ਗਏ। ਇਹ ਤਾਂ ਬਸ ਹੋ ਗਿਆ ਹੁਣ ਕੰਮ ਨੱਕੀ। ਆਇਆ ਪਰੀ, ਚੱਲੀਏ।
ਮੈਂ ਕਿਹਾ ਚਾਹ
ਚਾਹ ਫਿਰ ਅਸੀਂ ਆ ਕੇ ਪੀਵਾਂਗੇ, ਹੁਣ ਲੇਟ ਹੋ ਜਾਂਗੇ, ਹੁਣ ਜਾਣੇ ਇੱਕ ਹੋਰ
ਬਣਾ ਕੇ ਤੇ ਰੱਖ ਲਾ, ਕਿੰਨੇ ਚਿਰ ਚ ਆ ਜਾਓਗੇ ਸਹੀ ਦੱਸੋ।
ਮੋਟਰਸਾਈਕਲ ਮੈਂ ਚਲਾਉਂਗੀ, ਮੈਂ ਚਲਾਉਂਗੀ।
ਹੈਂ। ਤੂੰ ਰਹਿਣ ਦੇ, ਅਸੀਂ ਪਿੰਡ ਜਾ ਕੇ ਵਾਪਸ ਆਉਣਾ, ਹਸਪੀਟਲ ਨਹੀਂ ਜਾਣਾ।
ਵੱਧ ਚਾਹ ਤਾਂ ਨਾਲ ਦੋ ਚ ਤਾਂ ਮਿਲ ਜੂ, ਤਿੰਨ ਚ ਤਾਂ ਨਹੀਂ,
ਹੂੰ।
ਚੱਲ ਫਿਰ ਦੋ ਚ ਜਾਇਓ।
ਤਿੰਨ ਚ ਜਾਓ ਚ।
ਥੋਪ ਜਮੀ ਜਾ ਕੇ ਆਉਨੇ ਆ।
ਚਲ ਤਿੰਨ ਚ ਜਾਓ।
ਜਿੱਥੋਂ
ਪਰੀ ਹੁਣ ਤਾਂ ਧੱਕਾ ਲਵਾ ਕੇ ਸਟਾਰਟ ਕਰਾਇਆ ਮੋਟਰਸਾਈਕਲ।
ਹੋਰ ਕਿਸੇ ਨੂੰ ਪਿੱਛੇ ਛੱਡ ਕੇ ਅਸੀਂ ਡਿੱਗਣਾ ਬਹੁਤ ਸੀ ਆਪਾਂ, ਦੰਦ ਜੇ ਟੁੱਟ ਜਾਣੇ ਸੀ।
ਤੜਕੇ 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 ਮੋਟਰਸਾਈਕਲ ਠੰਡਾ ਹੁੰਦਾ। ਇੱਧਰ ਦੇਖ ਪਰੀ, ਸਰੋਂ ਹੋ ਵੀ ਗਈ ਸਾਗ ਵਾਲੀ ਹੈ ਨਾ। ਆ ਬਸ ਤਿਆਰ ਹੀ ਹੈ ਇਹਦੇ ਚ ਸਾਗ।
ਇੱਕ ਕੱਲ੍ਹ ਤੱਕ ਤੁਸੀਂ ਸਾਗ ਬਣਾ ਲਓ।
ਇਹ ਤਾਂ 5-6 ਦਿਨਾਂ ਨੂੰ ਭਲਾ ਸਾਗ ਬਣਾ ਲਿਓ।
ਤੋੜ ਕੇ ਭਾਵੇਂ ਲੈ ਤੋੜ ਕੇ ਲੈ ਜਾਓ।
ਹੈਂ? ਤੋੜ ਕੇ ਮੈਂ ਲੈ ਜਾਊਂਗਾ ਤਾਰਾਂ ਉੱਤੋਂ ਦੀ।
ਗੰਦਲਾਂ ਤਾਂ
ਲੋ ਜੀ, ਘਰੇ ਆ ਗਏ ਆਪਾਂ। ਡੈਡੀ ਹਜੇ ਤੱਕ ਉਹ ਕਰੀ ਜਾਂਦੇ ਆ, ਉਹ ਰਹਿ ਗਿਆ ਸੀ ਨਾ ਦਰਜਾਂ ਜੀਆਂ।
ਘੱਟ ਨਾ ਕਰਦਾ। ਆ ਮੀਂਹ ਨੇ ਬਨੇਰੇ ਤੋੜ ਰੱਖੇ ਜਿਹੜੇ, ਉਹਨੂੰ ਸਵਾਰਾ ਸਵਾਰੀ ਕਰਦੇ ਆ, ਪਸ਼ੂ ਬੰਨਿਆ ਕਰਾਂਗੇ।
ਆ ਜਾਓ, ਚਾਹ ਪੀ ਲਓ ਡੈਡੀ।
ਉਹ ਵਿੱਚ ਇੱਕ ਦੋ ਬੱਠਲ ਹੋਰ ਰਹਿ ਗਏ।
ਆ ਵੇਖੀ ਮਨਦੀਪ, ਬਿੱਲੀ ਦੇਖ। ਹਾਂ, ਕਿਉਂ ਇਹਦੇ ਪਿੱਛੇ ਪੈਣੀ ਹੈ ਤੂੰ?
ਬਿੱਲੀ ਫੜੀ ਜਾਣੀ ਸੀ ਬਾਹਾਂ 'ਚ।
ਆਇਆ।
ਕੱਪੜੇ ਕੁੱਪੜੇ ਪਾ ਤੇ ਆ ਗਈ ਨਾ ਹਾਂ ਕੀਤੀ।
ਹੂੰ।
ਮੰਮੀ, ਇਹਨਾਂ ਨੇ ਸਾਡੇ ਉੱਤੇ ਅੱਜ ਗਾਰਾ ਪਾ ਤਾ।
ਮੇਰੀ ਹੁਣ ਕੀ ਗਲਤੀ, ਗਾਰਾ ਪੈ ਗਿਆ ਤਾਂ।
ਗਰਮ ਹੋਈ ਪਈ, ਇਹਦੇ ਚ ਪਾ ਲਓ।
ਲੋਕ ਕਰਦੇ ਐ, ਗਲੀਆਂ 'ਚ ਪਾਣੀ ਛੱਡ ਦਿੰਦੇ ਆ। ਸੂਰਜ ਹੁਣ ਢਲਣ ਨਹੀਂ ਲੱਗਿਆ, ਪਿਆਰਾ ਜਿਹਾ ਵੀ ਹੋ ਗਿਆ ਆਪਣੇ ਖੇਤਾਂ ਦਾ। ਮੈਂ ਤਾਂ ਮਨਦੀਪ ਆ ਗਏ ਥੋੜਾ ਖੇਤਾਂ 'ਚ। ਅਸੀਂ ਕਿਹਾ ਗੇੜਾ ਗੂੜਾ ਕੱਢ ਆਈਏ, ਦੇਖ ਆਈਏ ਸਰੋਂ ਸਰੋਂ ਕੋਈ ਕਿੰਨੀ ਕੁ ਹੋ ਗਈ ਹੈ, ਕਿੰਨੀ ਕੁ ਨਹੀਂ ਹੈਂ।
15 ਕੁ ਦਿਨਾਂ ਨੂੰ ਸਾਗ ਧਰਨ ਵਾਲਾ ਤਾਂ ਹੋ ਜਾਊਗਾ ਨਾ।
ਹਾਂ, ਜੇ ਪਾਣੀ ਲੱਗ ਗਿਆ ਨਾ ਫੇਰ ਤਾਂ 15 ਦਿਨ ਕੀ, ਹਫਤੇ 'ਚ ਹੀ ਤਿਆਰ ਆ। ਠੀਕ ਆ। ਮੇਰੇ ਵਾਲ ਹੋਰ ਮਨਦੀਪ ਰੰਗ ਬਰੰਗੇ ਹੋਏ ਖੜੇ, ਕੀ ਕਰੀਏ ਸੋਲੂਸ਼ਨ ਹੈਂ?
ਚਿੱਟੇ ਆ ਗਏ, ਤੁਸੀਂ ਬੁੱਢੇ ਹੋ ਗਏ।
ਨਹੀਂ ਆ, ਮੈਂ ਨਾ ਇੱਕ ਵਾਰੀ ਲਾ ਲਈ ਸੀ ਮਹਿੰਦੀ, ਉਦੋਂ ਦਾ ਪਤਾ ਨਹੀਂ ਕੀ ਨੁਕਸ ਬੈਠਾ ਹੈਗਾ ਸੱਚੀ।
ਮਹਿੰਦੀ ਬੁੱਢੇ ਹੀ ਲਾਉਂਦੇ ਹੁੰਦੇ।
ਹੈਂ?
ਮਹਿੰਦੀ ਬੁੱਢੇ ਹੀ ਲਾਉਂਦੇ ਹੁੰਦੇ ਆ।
ਮੈਂ ਤਾਂ ਬੁੱਢਾ ਹੀ ਠੀਕ ਆ।
ਨਹੀਂ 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 ਨਹੀਂ।
ਹੈਂ? ਅੱਜ ਕੀ ਬਣਾਇਆ?
ਗੋਭੀ,
ਅੱਜ ਆਪਣੇ ਗੋਭੀ ਬਣੀ ਆ, ਫੁੱਲਾਂ ਵਾਲੀ ਗੋਭੀ ਬਣੀ ਆ ਆਪਣੇ ਅੱਜ।
ਫੁੱਲ ਗੋਭੀ।
ਮਨਦੀਪ, ਤੇਰੇ ਕਾਂ ਨੂੰ ਚੂਰੀ ਤਾਂ ਖਵਾ। ਹੈਂ?
ਚੁੰਝਾਂ ਮਾਰੂਗਾ ਇਹ।
ਖਵਾ ਉਹਨੂੰ ਚੂਰੀ।
ਇਹ ਤੁਸੀਂ ਬਣਾਈ ਹੈ ਕਿ ਗੁਫਾ ਜੀ? ਮੈਨੂੰ ਲੱਗਦਾ ਤੁਸੀਂ ਲੁਕਦੇ ਆ।
ਇਹ ਪਸ਼ੂਆਂ ਨੇ ਤੋੜੀ ਆ ਸਾਰੀ ਬਈ, ਧੜ ਜੀ ਸੀਗੀ ਨਾ, ਪਸ਼ੂਆਂ ਨੇ ਖਰਾਬ ਕਰਤੀ। ਫੇਰ ਵੀ ਅਸੀਂ ਮਿੱਟੀ ਮੁੱਟੀ ਪਾਤੀ। ਤੇ ਇਹਦੀ ਕਿਸਮਤ ਮੰਨਦਾ ਵਾਕਈ ਮੰਨੀ ਤੇ ਕੁੱਤੇ ਕੱਤੇ ਫੜ ਲੈਂਦੇ ਜਾਨਵਰਾਂ ਨੂੰ ਹਨਾ। ਕਾਂ ਪਤਾ ਨਹੀਂ ਆਪਣਾ ਕਿਵੇਂ ਬਚਿਆ ਖੜਾ ਹੈ। ਇਹ ਹੁਣ ਆਪਣਾ ਹੀ ਹੈ ਮਨਦੀਪ, ਇਹਨੂੰ ਚੂਰੀਆਂ ਚਾਰੀਆਂ ਪਾਇਆ ਕਰ ਕੁੱਟ ਕੇ। ਪਰੀ ਤੇ ਮੰਮੀ ਨੇ ਦੇਖੋ ਇੱਧਰ ਹੀ ਡੇਰਾ ਲਾ ਰੱਖਿਆ
ਇੱਥੇ ਦੇਤਾ ਸੀਗਾ, ਮੈਂ ਖੁਦ ਰਹੀ ਨਹੀਂ ਗੀ।
ਹੈਂ। ਤੇਰਾ ਕੀ ਆਈਡੀਆ ਇੱਥੇ
ਮਨਦੀਪ ਨੂੰ ਪੁੱਛੋ, ਘਰ ਦੀ ਰਾਣੀ ਨੂੰ।
ਹੈਂ?
ਘਰ ਦੀ ਰਾਣੀ ਮਨਦੀਪ ਨੂੰ ਪੁੱਛੋ।
ਨਕਸ਼ਾ ਹੀ ਬਣਾਉਣਾ ਅੱਗੇ, ਇੱਧਰ ਬਣ ਜਾਣਗੇ ਦੋ ਕਮਰੇ, ਸਹੀ ਹੈ ਨਾ? ਪਰੌਂਠਾ ਹੀ ਪਕਾ ਲਾ ਮਨਦੀਪ ਇੱਕ ਚੁੱਲ੍ਹੇ ਤੇ।
ਐਸ ਮੌਕੇ ਘਿਓ ਨਹੀਂ ਲਾਈਦਾ ਹੁੰਦਾ।
ਕਿਉਂ, ਸ਼ਾਮ ਦੇ ਟਾਈਮ ਮਾੜਾ ਹੁੰਦਾ ਪਰੌਂਠਾ ਲਾਇਆ?
ਤੇ ਹੋਰ ਪਰੌਂਠਾ ਨਹੀਂ, ਘਿਓ ਨਹੀਂ ਲਾਉਂਦੇ।
ਐਂ ਕਿਵੇਂ? ਹੂੰ। ਅੱਛਾ,
ਰੋਟੀਆਂ ਨੂੰ।
ਪਤਾ ਨਹੀਂ, ਮੈਂ ਤਾਂ ਸੁਣਿਆ ਹੈ, ਕਹਿੰਦੇ ਰਾਤ ਨੂੰ।
ਕਹਿੰਦੇ ਘਿਓ ਨਹੀਂ ਲਾਉਂਦੇ ਸ਼ਾਮ ਦੇ ਟਾਈਮ। ਇਹੋ ਜਿਹਾ ਵੀ ਕੁਛ ਹੁੰਦਾ ਕਿ ਕਿਸੇ ਨੂੰ ਪਤਾ ਹੋਵੇ ਤਾਂ ਦੱਸਿਓ ਜ਼ਰੂਰ ਹੈ ਵੀ ਸ਼ਾਮ ਦੇ ਟਾਈਮ ਘਿਓ ਨਹੀਂ ਲਾਉਂਦੇ ਰੋਟੀ। ਮੈਂ ਤਾਂ ਮਨਦੀਪ ਤੋਂ ਹੀ ਸੁਣਿਆ ਵੈਸੇ। ਕਿ ਮੋਟਰ
ਪਾਣੀ ਡੂੰਘਾ ਤੇ ਉਹ ਪੈਪ ਟੁੱਟੀ ਸੀ, ਉਹਦੇ ਵਿੱਚ ਦੀ ਹਵਾ ਲਈ ਦੀ ਚੱਲ।
ਅੱਛਾ, ਹੁਣ ਫਿਰ
ਹੁਣ ਵੇਖਾਂ ਕੱਲ ਨੂੰ ਫਿਰ ਬਾਲਟੀਆਂ ਨਾਲ ਕੱਢਾਂਗੇ, ਜੇ ਪੈਪ ਭਰਨੀ ਪਊਗੀ ਦੋਹਰੀ।
ਪਰੀ ਸੁਣਾ ਦੇ ਕੋਈ ਗੱਲਬਾਤ।
ਇੱਕ ਚੀਜ਼ ਦੇਖੀ ਐਤਕੀ ਕਿਹੜੇ ਮੱਛਰ ਨਹੀਂ ਜਾਈ ਜਾਂਦਾ, ਪਤਾ ਨਹੀਂ ਕੀ ਰੋਲਾ ਨਾ।
ਹਾਂ, ਬਹੁਤ ਮੋਟਾ ਮੋਟਾ
ਬਹੁਤ ਮੋਟਾ ਮੱਛਰ ਆ। ਮੈਂ ਉੱਥੇ ਵੀ ਬੈਠਾ ਸੀ ਨਾ ਅੰਦਰ, ਮੱਛਰ ਖਾਈ ਜਾਵੇ ਲੈ, ਬੁਰੇ ਹਾਲ, ਕੋਈ ਹਾਲ ਨਹੀਂ ਨਾ। ਸਿਆਲਾਂ ਦੀ ਵੀ ਮੱਛਰ ਨੂੰ ਕਦਰ ਨਹੀਂ।
ਮੱਛਰ ਅੱਜ ਕੱਲ੍ਹ
ਐਤਕੀ ਨਾ ਪਤਾ ਨਹੀਂ ਐ ਹੁਣ ਜੇ ਕੀ ਚੱਲ ਪਿਆ ਸਿਸਟਮ ਨਾ ਹੋਰ ਹੀ ਦੇਖ ਲਓ ਨਾ, ਤਾਂ ਜਲਦੀ ਠੰਡ ਆ ਜਾਂਦੀ ਹੈ, ਛੇਤੀ ਗਰਮੀ ਆ ਜਾਂਦੀ, ਗਰਮੀ ਪੈਂਦੀ ਤੇ ਜ਼ਿਆਦਾ ਪੈਂਦੀ ਆ, ਠੰਡ ਆਉਂਦੀ ਜ਼ਿਆਦਾ ਪੈਂਦੀ ਆ, ਬਿਨਾਂ ਮੌਸਮ ਤੋਂ ਮੀਂਹ ਵਰੀ ਜਾਂਦਾ, ਠੀਕ ਆ, ਬਿਨ ਮੌਸਮ ਮੱਛਰ ਆਈ ਜਾਂਦਾ। ਮਤਲਬ ਬੰਦਾ ਜਾਵੇ ਤੇ ਜਾਵੇ ਕਿੱਥੇ, ਹੈ ਨਾ? ਹੁਣ ਹੀ ਆਹ ਹਾਲਾਤ ਆ, ਮੈਨੂੰ ਲੱਗਦਾ ਜਿਸ 5-10 ਸਾਲਾਂ ਬਾਅਦ ਬਸ ਧਰਤੀ ਖਤਮ ਹੈ, ਹਨਾ? ਹੁਣ ਕਈ ਡਰ ਗਏ ਹੋਣੇ ਆ। ਉਹ ਗੱਲ ਕਰਦੇ ਆ, ਕੋਈ ਵੀਡੀਓ ਦੇਖਣ ਵਾਲਾ ਸੋਚਦਾ ਹੋਊਗਾ ਯਾਰ ਆਹ ਕੀ ਕਹੀ ਜਾਂਦਾ। ਉਵੇਂ ਸਹੀ ਗੱਲ ਆ, ਮੈਂ ਆਪ ਨਿਊਜ਼ ਸੁਣੀ ਸੀ ਪਰੀ, ਇਸ ਹਿਸਾਬ ਤਾਂ ਕਹਿੰਦੇ 20 ਸਾਲਾਂ ਚ ਦੁਨੀਆ ਦਾ ਐਂਡ ਹੀ ਆ। ਇੱਕ ਤਾਂ ਕਲਯੁੱਗ ਬਹੁਤ ਵੱਧ ਗਿਆ।
ਕਿਹਨੂੰ
ਤੁਹਾਡਾ ਮੂੰਹ ਫੁੱਟ ਜਾਣਾ ਹੈ, ਹੱਥ 'ਚ ਰੱਖੇ ਪਟਾਕੇ, ਪਰ ਇਹ ਚੱਲ ਜਾਣਾ ਐਵੇਂ ਮੜੇ ਜਿਹੇ ਨਾਲ ਹੀ ਇਹਨੇ।
ਇੱਧਰ ਜੇ ਕਿੱਧਰ ਖੜੀ ਆ, ਐਵੇਂ ਜੇ ਖੜਨੀ ਆ ਤੇ ਜਮਾਂ ਹੀ ਉਧਰ ਦੀਪ ਸਾਡੇ ਉੱਤੇ ਨਾ
ਹਾਏ, ਜਮਾ ਸੀਰੀਅਸ ਹੋਈ ਖੜੀ।
ਸਿੱਟ ਦੀ ਪਰੇ।
ਤੇ ਦੂਜਾ ਵੀ ਖਾਮਖਾ ਨਾਲ ਜੋੜ ਰੱਖਿਆ, ਇੱਕ ਹੀ ਚਲਾਉਣਾ ਇੱਕ ਵਾਰ। ਦੀਪ ਉੱਧਰ ਜੇ ਸੜਦੀ, ਮੈਨੂੰ ਤੇਰੇ ਤੇ ਵਿਸ਼ਵਾਸ ਨਹੀਂ ਹੈ ਤੇ ਮੇਰੇ ਸਿਰ ਤੇ ਨਾ।
ਤੇ ਹੁਣ ਰੱਖ ਕੇ ਥੱਲੇ ਅੱਗ ਲੈ, ਮੈਂ ਨੀ ਚਲਾਇਆ।
ਡਰਦੀ ਆ ਮਨਦੀਪ।
ਤੇ ਐਵੇਂ ਕਿਤੇ ਤੇ ਖੱਬੀ ਖਾਨ ਬਣੀ ਖੜੀ ਸੀ, ਇੰਨਾ ਚਿਰ ਹੋ ਗਿਆ।
ਤੇਰੀ ਭਲਾ ਹੋ, ਹੁਣੇ ਲਾਏ ਦੇਖੀ ਕਿ ਹੂੰ ਹੂੰ ਪਰੀ ਕੰਨਾਂ ਤੇ ਉਹਨਾਂ ਚਿਰ ਚੱਲਿਆ ਵੀ ਨਹੀਂ।
ਜਿੰਨੇ ਮੈਂ ਕੰਨਾਂ ਤੇ ਹੱਥ ਰੱਖ।
ਹੁੰਦੀ ਨਹੀਂ ਮਾੜੀ
ਨਹੀਂ,
ਜਦੋਂ ਪਟਾਕਾ ਕਈ ਵਾਰ ਐਵੇਂ ਹੁੰਦੇ ਨੇ, ਕਈ ਵਾਰ ਪਟਾਕਾ ਚੱਲਦਾ ਨਹੀਂ, ਜਦੋਂ ਆਪਾਂ ਕੋਲੇ ਜਾਂਦੇ ਨੇ ਇੱਕਦਮ ਹੀ ਚੱਲ ਜਾਂਦਾ। ਹੁਣ ਪਰੀ ਚਲਾਈ ਤੇ ਹੂੰ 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 ਪਰੀ ਦਾ ਕਮਾਲ ਹੀ ਕਰਤੀ ਤੂੰ। ਪਰੀ ਇੱਥੇ ਨਾ ਚਲਾ।
ਇਹ ਤਾਂ ਚੱਕਰੀ ਇਹਨੂੰ ਕੀ
ਕੀ
ਸਾਨੂੰ ਹੋਰ ਡਰਾਈ ਨਾ, ਆਪ ਤਾਂ ਤੂੰ ਚਲਾਉਣਾ ਨਹੀਂ ਗਾ।
ਡਰਾਉਣ ਦੀ ਗੱਲ ਕਿਹੜੀ ਹੈ? ਲੈ ਮੰਜੇ ਤੇ ਨਾ ਚੜੂਗੀ ਭੱਜ ਕੇ, ਚੱਕਰੀ ਪਤਾ ਵੱਡੀ ਐ।
ਮੇਰੇ ਤਾਂ ਲੱਗੂਗੀ ਅੱਗ।
ਮਨਦੀਪ ਕਹਿੰਦੀ ਮੇਰੇ ਤੋਂ ਲੱਗੂਗੀ ਅੱਗ, ਤੂੰ ਅੱਗ ਲਾਊ।
ਮਨਦੀਪ
ਇੰਨੀ ਬੇਇੱਜ਼ਤੀ।
ਤੂੰ ਹੀ ਕਿਹਾ ਮੇਰੇ ਤੋਂ ਲੱਗੂ ਅੱਗ ਕਹਿੰਦੀ। ਹਾਂ ਬਸ।
ਤੇ ਜੀ ਮੰਮੀ ਕਹਿੰਦੀ ਪਟਾਕਾ ਮਾਰੂਗੀ, ਮੈਂ ਤਾਂ ਹੀ ਦੂਰ ਗਈ ਸੀ, ਸਾਰਾ ਹੀ ਮਜ਼ਾ ਖਰਾਬ ਕਰਤਾ।
ਡਰ ਤਾਂ ਲੱਗਦਾ ਹੀ ਆ।
ਭਾਵੇਂ ਪਟਾਕਾ ਪਿਆ ਹੋਵੇ ਪੈਰਾਂ 'ਚ।
ਓ ਸ਼ਿਟ।
ਡਰਿਆ ਜੇ।
ਲੋ ਬਈ, ਦੀਵਾਲੀ ਮਨਾ ਲਈ ਪਰੀ ਨਾਲ, ਠੀਕ ਆ? ਪਰੀ ਨਾਲ ਅੱਜ ਹੈਪੀ ਦੀਵਾਲੀ ਕਰ ਲਈ ਆਪਾਂ।
ਆ ਖਾਲੀ ਰੱਖੀਆਂ ਬਾਤੀਆਂ ਨਹੀਂ ਖਾਲੀ।
ਕੀ? ਚਲੋ ਠੀਕ ਆ, ਅੱਜ ਦੇ ਵਲੌਗ 'ਚ ਬਸ ਇੰਨਾ ਹੀ। ਉਮੀਦ ਕਰਦੇ ਤੁਹਾਨੂੰ ਵਧੀਆ ਲੱਗਿਆ ਹੋਊਗਾ।
ਦੇ ਪਿਸਤੌਲ ਵਾਲਾ ਕੱਢੀ।
ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ। ਮਿਲਦੇ ਹਾਂ ਆਪਾਂ ਨਵੇਂ ਵਲੌਗ ਦੇ ਨਾਲ, ਉਦੋਂ ਤੱਕ ਲਈ ਬਾਏ ਬਾਏ, ਲਵ you.
ਪਿਸਤੌਲ ਚੱਕ ਲੈ, ਕੁਰਸੀ ਤੇ।